ਇੰਨਾ ਪੈਸਾ ਆ ਗਿਆ ਨਾ। ਹੁਣ ਸ਼ੀਲੂ ਆ ਕਹੀ ਜਾਂਦਾ ਜੀ ਕੋਈ ਗੈਂਗਸਟਰਵਾਦ ਨਹੀਂ, ਉਹ ਜਿਵੇਂ ਬੋਲਦੇ ਆ ਹਰਿਆਣਵੀ ਬੋਲੀ ਜਾਂਦਾ ਹਨਾ। ਤੈਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਖੇਡਿਆ ਕਿਉਂ ਨਹੀਂ ਫਿਰ ਅਮਰੀਕਾ? ਤੂੰ ਬਿਜ਼ਨਸ ਕਲਾਸ ਟਿਕਟ ਲੈ ਕੇ ਗਿਆ, ਇੱਥੋਂ ਫੋਨ ਗਿਆ ਤੈਨੂੰ ਜੇਲ੍ਹ ਦੇ ਵਿੱਚੋਂ, ਤੇ ਤੈਨੂੰ ਖੇਡਣ ਨਹੀਂ ਦਿੱਤਾ ਅਗਲਿਆਂ ਨੇ ਵੀ ਲੀੜੇ ਲੈ ਹਿਸਾਬ ਲਾ ਲਈ। ਐ ਪਾਸੇ ਖੜ ਕੇ ਦਰਸ਼ਕ ਬਣ ਕੇ ਦੇਖੀ ਗਏ, ਖੇਡੇ ਕਿਉਂ ਨਹੀਂ ਫਿਰ? ਦੱਸੇ, ਜਵਾਬ ਦੇਵੇ। ਤੇ ਬੋਲੀ ਗਿਆ ਉੱਥੇ, ਸੁਣਿਆ ਤੁਸੀਂ ਉਹਨੇ ਸਿੰਘ ਬੋਲਦਾ ਵੀ ਆ ਜਾ ਦੇਖ ਲਾਂਗੇ ਯਾਰ, ਅਸੀਂ ਘੱਟ ਆ, ਅਸੀਂ ਮਾਝੇ ਵਾਲੇ ਹੁੰਨੇ ਆ, ਅਸੀਂ ਭਾਊ ਹੁੰਨੇ ਆ, ਅਸੀਂ ਗੈਂਗਸਟਰਾਂ ਨੂੰ ਦੇਖ ਲਾਂਗੇ, ਆ ਜਾ ਖੇਡ ਤੂੰ ਸੀਲੂ। ਕਿਉਂ ਡਰੀ ਗਿਆ ਫਿਰ? ਹਲੇ ਵੀ ਨਹੀਂ ਮੰਨਦੇ ਇਹ ਵੀ ਨਾ ਜੀ ਗੈਂਗਸਟਰਾਂ ਦਾ ਕੋਈ ਬੋਲਬਾਲਾ ਨਹੀਂ ਜੀ, ਕੋਈ ਗੱਲਬਾਤ ਨਹੀਂ। ਪਹਿਲੀ ਗੱਲ, ਸੀਮਤ ਇਨਾਮ ਕਰਨੇ ਚਾਹੀਦੇ ਆ।
ਜੀ।
ਇਹ ਨਹੀਂ ਵੀ ਇੱਕ ਖਿਡਾਰੀ ਲੈ ਜਾਂਦਾ ਇੱਕ ਟੂਰਨਾਮੈਂਟ ਤੋਂ 10 ਲੱਖ ਰੁਪਈਆ ਤੇ ਦੂਜੇ ਦੇ ਪੱਲੇ 10 ਰੁਪਈਏ ਵੀ ਨਹੀਂ ਪੈਂਦੇ। ਹਰ ਟੀਮ ਨੂੰ ਕਿਰਾਇਆ ਰੱਖੋ, ਪਿੰਡ ਵਾਰ ਦੀਆਂ ਟੀਮਾਂ ਤਿਆਰ ਕਰੋ। ਨੰਬਰ 1 ਵੀ ਭਾਈ ਜਿਹੜੀ ਪਿੰਡ ਦੀ ਟੀਮ ਆਊ ਅਸੀਂ ਉਹਨੂੰ 10,000 ਰੁਪਈਆ। ਹੁਣ ਜਿਹੜੀ ਨਵੀਂ ਟੀਮ ਉੱਠਦੀ ਆ ਉਹ ਕਿੱਥੋਂ ਖੇਡ ਲੂਗੀ? 10,000 ਰੁਪਈਆ ਗੱਡੀ ਦਾ ਕਿਰਾਇਆ ਲੈ ਜਾਂਦਾ ਟੂਰਨਾਮੈਂਟ ਖੇਡਣ ਜਾਣ ਦਾ, ਕਿੱਥੋਂ ਦੇਣਗੇ?
ਬਿਲਕੁਲ।
ਜੇ ਆ ਟੂਰਨਾਮੈਂਟ ਵਾਲੇ ਕਰਦੇ ਆ, ਉਹ ਮਾੜੇ ਹੁੰਦੇ ਆ, ਹਾਰ ਕੇ ਪਾਸੇ ਹੋ ਜਾਂਦੇ ਆ ਪਹਿਲਾਂ ਹੀ। ਤੇ ਤਕੜਾ ਤੈਨੂੰ ਪਤਾ 10-10, 12-12 ਲੱਖ ਦਾ ਟਰੈਕਟਰ ਇੱਕ ਉਹ ਹੁੰਦਾ, ਬਾਕੀ ਲੱਖ ਲੱਖ ਰੇਡਾਂ ਲੱਗਦਾ, 20 ਲੱਖ 25 ਲੱਖ ਰੁਪਏ ਜੇ ਖਿਡਾਰੀ ਜਾਂਦਾ ਤਕੜਾ, ਤੇ ਮਾੜਾ ਤਾਂ ਰਹਿ ਗਿਆ।
ਬਿਲਕੁਲ।
ਨੰਬਰ 1 ਤਾਂ ਇਹ ਕਰਨ ਦੀ ਲੋੜ ਆ। ਨੰਬਰ 2, ਸਾਰੀਆਂ ਫੈਡਰੇਸ਼ਨਾਂ ਇਕੱਠਾ ਹੋ ਕੇ ਐਲਾਨ ਕਰਨ ਵੀ ਅਸੀਂ ਕੋਈ ਵੀ ਟੂਰਨਾਮੈਂਟ ਬਿਨਾਂ ਡੋਪ ਤੋਂ ਨਹੀਂ ਖੇਡਣ ਦੇਣਾ, ਟੈਸਟ ਕਰਾਏ ਬਿਨਾਂ ਨਹੀਂ ਖੇਡਣ ਦੇਣਾ। ਇਹ ਬਹੁਤ ਜ਼ਰੂਰੀ ਹੈ। ਤੀਜੀ ਗੱਲ, ਜਿਹੜੀ ਵਜਨ ਦੀ ਕਬੱਡੀ ਆ, ਛੋਟੇ ਵਜਨ ਦੀ ਕਬੱਡੀ ਆ, ਉਹ ਵੀ ਸ਼ੁਰੂ ਕਰੋ ਪਿੰਡਾਂ 'ਚ। ਉਹ ਸ਼ੁਰੂ ਕਰੋ। ਉੱਥੇ ਜਿਹੜਾ ਪਿੰਡ ਦੀ ਕਮੇਟੀ ਹੁੰਦੀ ਹੈ, ਟੂਰਨਾਮੈਂਟ ਕਮੇਟੀ ਉਹ ਇੱਥੇ ਇਹ ਗੱਲ ਕਹੂਗੀ ਵੀ ਭਾਈ ਜਿਹਨੇ ਆ ਕੇ ਕਬੱਡੀ ਖੇਡਣੀ ਹੈ, ਸਾਡੇ ਇੱਥੇ ਸਾਹਮਣੇ ਖਿਡਾਰੀਆਂ ਦੇ ਲੀੜੇ ਲਾਹੁਣੇ ਚਾਹੀਦੇ ਆ।
ਜੀ,
ਕੋਈ ਐ ਨਹੀਂ ਉਹ ਅੱਧਾ ਕਿਲੋਮੀਟਰ ਗੱਡੀ ਲਾਈ ਬੈਠਾ, ਕੋਈ ਅੱਧਾ ਕਿਲੋਮੀਟਰ ਮੋਟਰ ਤੇ ਫਿਰਦਾ। ਇੱਥੇ ਸਾਡੇ ਸਾਹਮਣੇ ਆ ਕੇ ਇੱਥੇ ਬੈਠੋ, ਇੱਥੋਂ ਤਿਆਰ ਹੋ ਕੇ ਸਾਡਾ ਟੈਂਟ ਲੱਗਿਆ, ਤੰਬੂ ਲੱਗਿਆ, ਇੱਥੇ ਸਾਨੂੰ ਸਹੂਲਤ ਮਿਲੂ, ਤੁਹਾਨੂੰ ਰੋਟੀ ਖਾਣ ਪੀਣ ਨੂੰ ਚਾਹ ਪਾਣੀ ਮਿਲੂਗਾ, ਇੱਥੋਂ ਤਿਆਰ ਹੋ ਕੇ ਜਾਓ, ਦੂਰ ਨਹੀਂ ਜਾਣ ਦੇਣਾ ਅਸੀਂ। ਉਹ ਜਦੋਂ ਮੋਟਰਾਂ ਵੱਲ ਆਉਂਦੇ ਆ, ਉੱਥੇ ਠੋਕਦੇ ਆ ਟਰਮਨ ਆ ਕੇ ਫਿਰ।
ਜਿਹੜੀਆਂ ਤੁਸੀਂ ਉਹ ਸਰਿੰਜਾਂ ਦਿਖਾ ਰਹੇ ਸੀਗੇ।
ਹਾਂ, ਮੈਂ ਟਰਮਨ ਦੀ ਜਿਹੜੀ ਗੱਲ ਕਰਦਾ, ਮੌਕੇ ਵਾਲੇ ਟੀਕੇ ਦੀ ਜਿਹੜੀ ਇਹ ਗੱਲ ਕਰਦੇ ਆ, ਉਹਦੀ ਮੈਂ ਗੱਲ ਕਰ ਰਿਹਾ।
ਜੀ।
ਇਹ ਚੀਜ਼ਾਂ ਸਾਨੂੰ ਜੇ ਅਸੀਂ ਸੁਧਾਰ ਵਾਲੇ ਪਾਸੇ ਜਾਣਾ ਹੈ ਤੇ ਸਾਰੇ ਖਿਡਾਰੀ, ਤੁਸੀਂ ਆਪਣੀਆਂ ਵੀ ਜ਼ਿੰਦਗੀਆਂ ਬਚਾ ਲਓਗੇ, ਆਉਣ ਵਾਲੇ ਜਿਹੜੇ ਨਵੇਂ ਮੁੰਡੇ ਆ ਉਹਨਾਂ ਦੀਆਂ ਵੀ ਜ਼ਿੰਦਗੀਆਂ ਬਚਾ ਦੋਗੇ ਜੇ ਤੁਸੀਂ ਇਹ ਲੀਹ ਤੇ ਆਉਣੇ ਆ। ਜੇ ਤੁਹਾਨੂੰ ਐਂ ਲੱਗੀ ਜਾਂਦਾ ਵੀ ਨਹੀਂ ਯਾਰ ਅਸੀਂ ਤਾਂ ਪੈਸਾ ਹੀ ਕਮਾਉਣਾ, ਪੈਸਾ ਹੀ ਕਮਾਉਣਾ। ਹੁਣ ਇੱਕੋ ਗੱਲ ਕਰਦੇ ਆ, ਸਟੀਰੋਇਡ ਹਰ ਗੇਮ ਚ ਆ ਜੀ, ਸਟੀਰੋਇਡ ਹਰ ਗੇਮ ਚ ਕਹਿੰਦੇ ਨਾ।
ਕਹਿੰਦੇ ਆ ਬਿਲਕੁਲ, ਹਰ ਗੇਮ 'ਚ
ਵੀ ਸਟੀਰੋਇਡ ਹੈਗਾ, ਮੈਂ ਮੰਨਦਾ।
ਬਿਲਕੁਲ।
ਸਟੀਰੋਇਡ ਹਰ ਗੇਮ ਦੇ ਵਿੱਚ ਆ, ਸਟੀਰਾਇਡ ਦਾ ਇੱਕ ਤਰੀਕਾ ਤਾਂ ਹੁੰਦਾ ਨਾ, ਤੁਸੀਂ ਅੰਨ੍ਹੇਵਾਹ ਅੰਨ੍ਹੇਵਾਹ ਵਰਤੀ ਜਾਓਗੇ, ਤੁਹਾਨੂੰ ਬਖਸ਼ੂ ਸਟੀਰਾਇਡ? ਕਿਡਨੀਆਂ, ਆਹ ਪੱਪੂ ਜੋਗੇ ਵਾਲਾ ਸੁਣ ਲਓ, ਵਿਚਾਰਾ ਚੀਕਾਂ ਪਿਆ ਮਾਰਦਾ ਮੰਜੇ ਤੇ, ਕੀ ਬੋਲਦਾ, ਕੀ ਵਰਤਦਾ ਰਿਹਾ ਸਟੀਰਾਇਡ, ਕਿਡਨੀਆਂ ਗਈਆਂ। ਹੋਰ ਕਿੰਨੇ ਖਿਡਾਰੀ ਸੁਣ ਲਓ ਜਿਹੜੇ ਸਟੀਰਾਇਡ ਨਾਲ ਮਰੇ ਆ। ਦੂਜੀ ਗੱਲ ਇਹ ਕਹਿੰਦੇ ਲੱਖਾ ਕਹਿੰਦਾ ਇਕੱਲੇ ਟੀਕੇ ਲਾਏ ਕਬੱਡੀ ਖੇਡੀ ਜਾਂਦੀ ਹੈ। ਮੈਂ ਕਦੋਂ ਕਿਹਾ ਇਕੱਲੇ ਟੀਕੇ ਲਾਏ ਕਬੱਡੀ ਖੇਡੀ ਜਾਂਦੀ ਹੈ? ਮੈਂ ਕਹਿੰਦਾ ਮਿਹਨਤ ਵੀ ਆ, ਮਿਹਨਤ ਵੀ ਕਰਨੀ ਪੈਂਦੀ ਆ, ਪਰ ਮਿਹਨਤ ਕਰਕੇ ਉਦੋਂ ਬਾਅਦ ਜੇ ਤੁਸੀਂ ਮਿਹਨਤ ਕਰਕੇ 100% ਤੇ ਆ ਗਏ, ਉਹਨੂੰ 200 ਤੇ ਕਿਵੇਂ ਲਿਜਾਣਾ, ਉਹਦੇ ਟੀਕਾ ਵਰਤਿਆ ਜਾਂਦਾ।
ਕਬੱਡੀ ਖਿਡਾਰੀਆਂ ਨੂੰ ਤਾਂ ਇੱਕ ਖੇਡਣ।